ਤੇ ਵੱਧ ਤੋਂ ਵੱਧ ਬੱਚੇ ਜਿਹੜੇ ਤੁਸੀਂ ਇਹਨਾਂ ਗੇਮਾਂ ਦੇ ਵਿੱਚ ਲੈ ਕੇ ਆਉਣੇ ਨੇ ਤੇ ਬੱਚੇ ਦੇ ਮਾਣ ਸਨਮਾਨ ਵਾਸਤੇ ਜਿਹੜੇ ਮੈਡਲ ਟਰੋਫੀ ਵਾਸਤੇ ਸਾਡੇ ਕੋਲ ਪੈਸੇ ਆਏ ਆ, ਅਸੀਂ ਉਹਨਾਂ ਦਾ ਸਹੀ ਯੂਜ਼ ਕਰਨਾ। ਤੇ ਹਰ ਵਾਰ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਜਿਹੜੀਆਂ ਗੇਮਾਂ ਦੇ ਵਿੱਚ ਸਾਡੇ ਕੋਲ ਰਹਿ ਜਾਂਦੀਆਂ ਨੇ। ਤੇ ਇਸ ਵਾਰ ਅਸੀਂ ਸ਼ੁਰੂ ਤੋਂ ਇਸ ਸੰਬੰਧੀ ਗੱਲ ਕਰਾਂਗੇ ਵੀ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਕੋਈ ਇਤਰਾਜ਼ ਹੋਵੇ, ਉਹ ਸਾਡੇ ਨਾਲ ਸ਼ੇਅਰ ਜ਼ਰੂਰ ਕਰੇਗਾ, ਤਾਂ ਜੋ ਜਿਹੜੀਆਂ ਗੇਮਾਂ ਅੱਗੇ ਆਉਣੀਆਂ ਉਹਨਾਂ ਦੇ ਵਿੱਚ ਕੋਈ ਕਮੀ ਪੇਸ਼ੀ ਜਿਹੜੀ ਆ ਉਹ ਨਾ ਰਹਿ ਸਕੇ। ਸਾਰਿਆਂ ਦੇ ਵਿਚਾਰ ਜਿਹੜੇ ਆ ਉਹ ਸੁਣੇ ਜਾਣਗੇ। ਤੇ ਅਲੱਗ-ਅਲੱਗ ਗੇਮਾਂ ਅਲੱਗ-ਅਲੱਗ ਗਰਾਊਂਡਾਂ ਦੇ ਵਿੱਚ ਜਿਹੜੀਆਂ ਕਰਵਾਈਆਂ ਜਾਣੀਆਂ ਨੇ ਤੇ ਉਹਦਾ ਜਿਹੜਾ ਕੈਲੰਡਰ ਹੈਗਾ ਉਹ ਅੱਜ ਅਸੀਂ ਜਿਹੜਾ ਉਹ ਜਾਰੀ ਕਰ ਦਾਂਗੇ, ਜਿਹਦੇ ਸਭ ਦੇ ਰਾਏ ਜਿਹੜੀ ਆ ਉਹ ਲਈ ਜਾਏਗੀ। ਕਿਸੇ ਵੀ ਸਾਥੀ ਨੂੰ ਜਿਹੜਾ ਹੈ ਗੱਲ ਕਰਨ ਦਾ ਪੂਰਾ ਪੂਰਾ ਮੌਕਾ ਜਿਹੜਾ ਅਸੀਂ ਦੇਵਾਂਗੇ। ਇਸ ਤੋਂ ਬਾਅਦ ਪਰਮਜੀਤ ਸਰ ਤੁਹਾਡੇ ਨਾਲ ਕੁਝ ਗੱਲਾਂ ਜਿਹੜੀਆਂ ਉਹ ਸਾਂਝੀਆਂ ਕਰਨਾ ਚਾਹੁੰਦੇ ਨੇ ਤੇ ਉਹ ਪਲੀਜ਼ ਉਹਨਾਂ ਦੇ ਨਾਲ ਜੋ ਉਹ ਗੱਲ ਕਰਨਗੇ, ਉਹਦੇ ਨਾਲ ਸਹਿਮਤੀ ਜਾਂ ਅਸਹਿਮਤੀ ਤੁਸੀਂ ਪ੍ਰਗਟ ਕਰਨੀ ਹੈ, ਉਹਨਾਂ ਦੇ ਵਿਚਾਰ 2 ਮਿੰਟ ਵਾਸਤੇ।
ਜ਼ੋਨ ਮੌਜਗੜ੍ਹ ਦੇ ਪ੍ਰਧਾਨ ਤਰਨਜੀਤ ਸ਼ਰਮਾ ਜੀ ਅਤੇ ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕ ਸਾਥੀਓ, ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ ਇਸ ਮੀਟਿੰਗ ਦੇ ਵਿੱਚ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਾਂ ਨੂੰ ਜ਼ੋਨ ਲੈਵਲ ਦੇ ਟੂਰਨਾਮੈਂਟ ਜਿਹੜੇ ਜਲਦੀ ਕਰਾਉਣ ਦਾ ਅਵਸਰ ਇਸ ਕਰਕੇ ਇਹ ਵੀ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ 5 ਤਰੀਕ ਤੋਂ ਬਾਅਦ ਉਹ ਸ਼ੁਰੂ ਹੋਣਗੀਆਂ। ਇਸ ਵਾਸਤੇ ਜਿਹੜਾ ਮਹਿਕਮੇ ਵੱਲੋਂ ਹਦਾਇਤਾਂ ਹੋਈਆਂ ਨੇ ਵੀ 25 ਜੁਲਾਈ ਤੋਂ ਲੈ ਕੇ 5 ਅਗਸਤ ਤੱਕ ਤੁਸੀਂ ਇਹ ਖਤਮ ਕਰੋ। ਫਿਰ ਖੇਡਾਂ ਵਤਨ ਪੰਜਾਬ ਦੀ ਬਲਾਕ ਪੱਧਰੀ, ਫਿਰ ਉਹ ਜ਼ਿਲ੍ਹਾ ਪੱਧਰੀ, ਫਿਰ ਉਹ ਸਟੇਟ ਪੱਧਰੀ। ਇਸੇ ਤਰ੍ਹਾਂ ਆਪਣੀਆਂ ਸਕੂਲੀ ਗੇਮਾਂ ਵੀ ਜਿਹੜੀਆਂ ਨੇ, ਪਹਿਲਾਂ ਜ਼ੋਨ ਪੱਧਰੀ, ਫਿਰ ਜ਼ਿਲ੍ਹਾ ਪੱਧਰੀ, ਫਿਰ ਸਟੇਟ ਪੱਧਰੀ। ਇੱਕ ਜਿਹੜੀ ਗੱਲ ਆਉਂਦੀ ਹੈ ਉੱਭਰ ਕੇ ਸਾਹਮਣੇ, ਉਹ ਇਹ ਹੈ ਵੀ 10 ਜ਼ੋਨ ਬਣੇ ਨੇ ਆਪਣੇ ਜ਼ਿਲ੍ਹੇ ਦੇ ਵਿੱਚ, ਘੱਟੋ ਘੱਟ 10 ਜ਼ੋਨਾਂ ਦੀਆਂ ਟੀਮਾਂ ਜ਼ਰੂਰ ਹੋਣ ਸ਼ਾਮਲ, ਕਿਉਂਕਿ ਕਿਸੇ ਵੀ ਗੇਮ ਦੀਆਂ ਮੰਨ ਲਓ ਨੌ ਗੇਮਾਂ ਰਹਿ ਗਈਆਂ, ਉਹਨਾਂ ਬੱਚਿਆਂ ਨੇ ਬੜਾ ਹੀ ਜ਼ੋਰ ਲਾਇਆ, ਪਰ ਉਹ ਗ੍ਰੇਡੇਸ਼ਨ ਕਰਾਉਣ ਵੇਲੇ ਉਹ ਟੀਮਾਂ ਬੇਕਾਰ ਹੋ ਜਾਂਦੀਆਂ ਨੇ, ਉਹਨਾਂ ਬੱਚਿਆਂ ਦੀ ਗ੍ਰੇਡੇਸ਼ਨ ਨਹੀਂ ਹੋ ਪਾਉਂਦੀ। ਜਿਹੜੀ ਟੀਮ ਫਸਟ ਆਈ ਹੈ ਜ਼ਿਲ੍ਹੇ ਦੇ ਵਿੱਚੋਂ, ਉਹਨੇ ਕਬੱਡੀ ਦੀ ਮੰਨ ਲਓ ਜਾਂ ਰੱਸਾਕਸ਼ੀ ਜਾਂ ਕੋਈ ਵੀ ਵੇਟ ਲਿਫਟਿੰਗ ਹੈ, ਉਹਨੇ ਆਪਦਾ ਪੂਰਾ ਜ਼ੋਰ ਲਾ ਤਾ ਜ਼ਿਲ੍ਹਾ ਜਿੱਤਣ ਵਾਸਤੇ, ਪਰ ਉਹ ਟੀਮਾਂ ਦੀ ਗਿਣਤੀ ਕਿੰਨੀ ਸੀ? ਨੌ। ਤਾਂ ਉਹਨਾਂ ਬੱਚਿਆਂ ਦੀ ਗ੍ਰੇਡੇਸ਼ਨ ਨਹੀਂ ਹੋ ਪਾਊਗੀ। ਇਸ ਵਾਸਤੇ ਪਹਿਲੀ ਬੇਨਤੀ ਤਾਂ ਇਹ ਹੈ ਪ੍ਰਧਾਨ ਸਾਹਿਬ ਵੱਲੋਂ ਕਿ ਆਪਣੇ ਜ਼ੋਨ ਦੀ ਹਰ ਇੱਕ ਗੇਮ ਦੀ ਜਿਹੜੀ ਟੀਮ ਹੈ, ਉਹ ਜ਼ਿਲ੍ਹੇ ਦੇ ਵਿੱਚ ਸ਼ਮੂਲੀਅਤ ਉਹਦੀ ਜ਼ਰੂਰ ਹੋਵੇ। ਤਾਂ ਸਾਥੀ ਸਾਰੇ ਬੈਠੇ ਨੇ, ਜਿਹੜੇ ਜਿਹੜੇ ਗੇਮਾਂ ਲਗਭਗ ਆਪਾਂ ਨੂੰ ਡਰ ਹੈਗਾ ਵੀ ਨਹੀਂ ਹੈਗੀਆਂ, ਉਹ ਆਪਾਂ ਸਾਰੇ ਮਿਲ ਕੇ ਹੀ ਬਣਾ ਸਕਦੇ ਹਾਂ। ਅੰਡਰ 14 ਰੱਸਾਕਸ਼ੀ ਟੀਮ ਨਹੀਂ ਹੈਗੀ, ਦੋ ਤਿੰਨ ਸਕੂਲ ਮਿਲ ਕੇ ਉਹਨੂੰ ਮਿਲਾ ਲਓ, ਤਾਂ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਸ਼ਮੂਲੀਅਤ ਜ਼ਰੂਰ ਹੋਵੇ। ਦੂਸਰੀ ਗੱਲ ਜਿਹੜੀ ਹੈ, ਉਹ ਸਾਡੀ ਬੜੀ ਜਦੋਜਹਿਦ ਸਟੇਟ ਲੈਵਲ 'ਤੇ ਅਸੀਂ ਯੂਨੀਅਨ ਦੇ ਨਾਲ ਜੁੜੇ ਹੈਗੇ ਆ, ਸੰਘਰਸ਼ ਕਰਕੇ ਪਿਛਲੇ ਸਾਲ ਅਸੀਂ ਕਾਮਯਾਬ ਹੋਏ ਇਸ ਮੱਦ ਦੇ ਵਿੱਚ ਕਿ ਸਾਨੂੰ ਵੀ ਜ਼ੋਨ ਲੈਵਲ ਦਾ ਜਿਹੜਾ ਖਰਚਾ ਮਿਲਣਾ ਚਾਹੀਦਾ ਗੇਮਾਂ ਕਰਾਉਣ ਦੇ ਵੇਲੇ ਮਿਲਦਾ। ਤਾਂ ਪਿਛਲੀ ਵਾਰੀ ਸਾਨੂੰ ਇਹ ਖਰਚਾ ਮਿਲਿਆ ਸੀ 25,000 ਰੁਪਈਆ ਪਹਿਲੀ ਕਿਸ਼ਤ ਜਿਹੜੀ ਸੀ, ਤਾਂ ਉਹਨੂੰ ਖਰਚਣ ਦੇ ਵਿੱਚ ਅਸੀਂ ਨਾਕਾਮਯਾਬ ਰਹੇ। ਇਹ ਸਾਡਾ ਪਹਿਲਾ ਜ਼ੋਨ ਹੀ ਹੈ, ਇੱਕੋ ਜ਼ੋਨ ਮੌਜਗੜ੍ਹ ਹੈ ਕਿ ਜਿਹੜੇ ਅਸੀਂ 25,000 ਰੁਪਈਆ ਖਰਚ ਨਹੀਂ ਪਾਏ। ਉਹਦੇ ਕਾਰਨ ਇਹ ਸੀਗੇ ਵੀ ਕੁਛ ਸਾਨੂੰ ਪਤਾ ਨਹੀਂ ਸੀਗਾ, ਕੁਛ ਸ਼ਰਤਾਂ ਜਿਹੜੀਆਂ ਉਹ ਸਖਤ ਸੀਗੀਆਂ। ਤਾਂ ਇਸ ਵਾਰੀ ਸਾਡੇ ਪ੍ਰਧਾਨ ਸਾਹਿਬ ਜੀ ਔਰ ਮੇਰੇ ਖਿਆਲ ਇਹਨਾਂ ਦਾ ਇਹ ਟੂਰਨਾਮੈਂਟ ਹੀ ਜਿਹੜਾ ਹੈਗਾ ਸਾਡੇ ਸੈਸ਼ਨ ਦਾ ਲਾਸਟ ਹੀ ਹੈਗਾ, ਤੇ ਇਹ ਚਾਹੁੰਦੇ ਨੇ ਵੀ ਟੂਰਨਾਮੈਂਟ ਬੜਾ ਵਧੀਆ ਹੋਵੇ ਇਸ ਵਾਰੀ ਜ਼ੋਨ ਜ਼ਿਲ੍ਹਾ, ਤੇ ਜਿਹੜਾ ਖਰਚਾ ਹੈ ਉਹ ਸਾਰਾ ਹੋ ਜਾਵੇ। ਤੇ ਆਪਣੇ ਕੋਲ ਪੈਸੇ ਪਏ ਨੇ, ਜਿਹੜੇ ਜਿਹੜੇ ਸਕੂਲ ਟੂਰਨਾਮੈਂਟ ਕਰਾਉਣਗੇ, ਉਹਨਾਂ ਨੂੰ ਉੱਥੇ ਕਿੰਨੇ ਬੱਚੇ ਪਾਰਟੀਸਪੇਟ ਕਰਦੇ ਨੇ, ਉਸ ਬੱਚਿਆਂ ਦੇ ਹਿਸਾਬ ਨਾਲ ਅਸੀਂ ਉਸ ਖਰਚੇ ਦੀ ਵੰਡ ਕਰ ਦਿਆਂਗੇ ਸਾਰੇ ਸਕੂਲਾਂ ਨੂੰ ਵੀ ਪਰ ਬੱਚਾ, ਜਿਵੇਂ ਫਰਜ਼ ਕਰੋ ਇਹਨਾਂ ਨੇ ਕਬੱਡੀ ਕਰਾਈ, ਇਹਨਾਂ ਨੇ ਖੋ ਖੋ ਕਰਾਈ, ਇਹਨਾਂ ਕੋਲ 300 ਬੱਚਾ ਸੀ, ਇਹਨਾਂ ਕੋਲ 200 ਬੱਚਾ ਸੀ, ਕਿਸੇ ਕੋਲ 100 ਬੱਚਾ ਸੀ, ਉਸ ਬੱਚੇ ਦੇ ਹਿਸਾਬ ਨਾਲ ਆਪਾਂ ਸਾਰੇ ਪੈਸੇ ਉਹਨੂੰ ਖਰਚਾ ਵੰਡ ਦਿਆਂਗੇ। ਜੇ ਟਰਾਫੀਆਂ ਦੀ ਗੱਲ ਕਰੀਏ ਤਾਂ ਸਾਰੀਆਂ ਟਰਾਫੀਆਂ ਜਿਹੜੀਆਂ ਨੇ ਫਸਟ, ਸੈਕਿੰਡ, ਥਰਡ ਨੂੰ ਦੇਈਏ 270 ਬਣਦੀਆਂ ਨੇ, ਤੇ 100 ਰੁਪਏ ਦੀ ਇੱਕ ਆਵੇ ਤਾਂ 27,000 ਰੁਪਈਆ ਸਾਡਾ ਇੱਥੇ ਹੀ ਖਤਮ ਹੋ ਜਾਂਦਾ ਹੈ ਐਥਲੈਟਿਕਸ ਨੂੰ ਛੱਡ ਕੇ। ਉਹ ਅਸੀਂ ਟਾਲ ਕਰਤੀ, ਪਹਿਲਾਂ ਹੀ ਗੱਲਬਾਤ ਕਰਦੇ ਸੀ। ਇੱਕ ਆਪਣੇ PTI madam ਸਰਕਾਰੀ ਹਾਈ ਸਕੂਲ ਦੀਵਾਨ ਖੇੜਾ ਤੋਂ ਸੀਗੇ ਸ਼ੀਲਾ ਰਾਣੀ, ਉਹ ਰਿਟਾਇਰ ਹੋ ਗਏ ਨੇ। ਉਹਨਾਂ ਦੀ ਥਾਂ ਤੇ ਜਿਹੜੇ ਸਾਡੇ ਕਮੇਟੀ ਮੈਂਬਰ ਸੀ ਮੌਜਗੜ੍ਹ ਦੇ DP madam, ਉਹਨਾਂ ਨੂੰ ਅਸੀਂ ਸ਼ਾਮਲ ਕੀਤਾ ਹੈ ਆਪਣੀ ਜਿਹੜੀ ਸੱਤ ਮੈਂਬਰੀ ਕਮੇਟੀ ਸੀ। ਕੀ ਨਾਮ ਮੈਡਮ? ਕਿਰਨਦੀਪ।
ਨਹੀਂ, ਵਰਿੰਦਰ ਦਾ ਲਿਖਿਆ ਜੀ ਨਾਮ।
ਵਰਿੰਦਰ ਦਾ? ਹਾਂਜੀ। ਹਾਂ, ਮੈਡਮ ਨੇ, ਕਿਉਂਕਿ ਲੇਡੀ ਸਾਡੇ ਕੋਲ ਤਿੰਨ ਹੀ ਹੈਗੀਆਂ ਨੇ। ਰਮਨਦੀਪ ਪਹਿਲਾਂ ਹੀ ਸਾਡੇ ਕਮੇਟੀ ਮੈਂਬਰ ਹੈਗੇ ਨੇ। ਸੱਤ ਮੈਂਬਰੀ ਸਾਡੀ ਕਮੇਟੀ ਹੈਗੀ ਜੀ, ਪ੍ਰਧਾਨ ਜੀ, ਸਕੱਤਰ ਜੀ, ਖਜ਼ਾਨਚੀ ਤੇ ਬਾਕੀ ਦੋ ਲੇਡੀ ਮੈਂਬਰ, ਦੋ ਜੈਂਟਸ ਮੈਂਬਰ। ਇਹਨਾਂ ਨੇ ਮਿਲ ਕੇ ਟੂਰਨਾਮੈਂਟ ਦੇ ਵਿੱਚ ਕੋਈ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਹੁਣ 2 ਮਿੰਟ ਲਈ ਤੁਹਾਨੂੰ ਆਪਣੇ ਪ੍ਰਧਾਨ ਸਾਹਿਬ ਗੱਲਬਾਤ ਕਰਨਗੇ। ਉਸ ਤੋਂ ਬਾਅਦ ਆਪਾਂ ਇਹ ਕੈਲੰਡਰ ਜਾਰੀ ਕਰਨਾ ਹੈ ਵੀ ਤੁਹਾਡੀ ਸਾਰਿਆਂ ਦੀ ਰਾਏ ਨਾਲ ਥਾਂ ਤੇ ਮਿਤੀ ਆਪਾਂ ਮਿੱਥਣੀ ਹੈ 5 ਤਰੀਕ ਤੋਂ ਲੈ ਕੇ, ਸੌਰੀ, 25 ਤੋਂ ਲੈ ਕੇ 5 ਅਗਸਤ ਤੱਕ। ਤਾਂ ਵੱਧ ਤੋਂ ਵੱਧ ਥਾਂ ਬਦਲੀ ਹੁੰਦੀ ਰਹੇ ਗੇਮਾਂ ਦੀ ਤਾਂ ਜ਼ਿਆਦਾ ਵਧੀਆ ਹੈ, ਜਿਨ੍ਹਾਂ ਕੋਲ ਜਗ੍ਹਾ ਹੈਗੀ ਹੈ, ਗਰਾਊਂਡ ਹੈਗੇ ਨੇ, ਕਿਉਂਕਿ ਆਪਣੇ ਜ਼ੋਨ ਦਾ ਬਹੁਤਾ ਕੋਈ ਕੰਪੀਟੀਸ਼ਨ ਨਹੀਂ ਹੈਗਾ। ਆਪਣੇ ਸਾਰੇ ਜਿਹੜੇ ਸਰਕਾਰੀ ਸਕੂਲ ਹੈਗੇ ਨੇ, 23 ਸਕੂਲ ਨੇ ਸਿਰਫ, ਜਿਨ੍ਹਾਂ ਨੇ ਪਿਛਲੀ ਵਾਰੀ ਫੰਡ ਦਿੱਤਾ ਹੈ, 23 ਸਕੂਲ ਨੇ, ਤਾਂ ਦੋ ਚਾਰ ਆਪਣੇ ਕੋਲ ਪ੍ਰਾਈਵੇਟ ਸਕੂਲ ਹੈਗੇ ਨੇ। ਇਸ ਕਰਕੇ ਕੰਪੀਟੀਸ਼ਨ ਬਹੁਤਾ ਹਾਰਡ ਨਹੀਂ ਬਣਦਾ ਆਪਣੇ ਜ਼ੋਨ ਦੇ ਵਿੱਚ। ਕਈ ਜ਼ੋਨਾਂ ਦੇ ਵਿੱਚ ਬਹੁਤ ਹਾਰਡ ਕੰਪੀਟੀਸ਼ਨ ਹੈ। ਤਾਂ ਉਹ ਫਿਰ ਇੱਕ ਵਾਰ ਬੇਨਤੀ ਹੈ ਕਿ ਆਪਣਾ ਕੋਈ ਵੀ ਜਿਹੜੀ ਟੀਮ ਹੈ, ਉਹ ਜ਼ਿਲ੍ਹੇ ਵਿੱਚ ਪਾਰਟੀਸਪੇਸ਼ਨ ਕਰਨ ਤੋਂ ਰਹਿ ਨਾ ਜਾਵੇ। ਛੇ ਗਰੁੱਪ ਹੁੰਦੇ ਨੇ ਇੱਕ ਗੇਮ ਦੇ, ਤਾਂ ਛੇ ਦੀਆਂ ਛੇ ਟੀਮਾਂ ਜਿਹੜੀਆਂ ਨੇ, ਕ੍ਰਿਕਟ ਹੈ ਫਰਜ਼ ਕਰੋ, ਤਾਂ ਕ੍ਰਿਕਟ ਦੀਆਂ ਛੇ ਟੀਮਾਂ, ਤਿੰਨ ਮੁੰਡਿਆਂ ਦੀਆਂ, ਤਿੰਨ ਕੁੜੀਆਂ ਦੀਆਂ ਜਾਣੀਆਂ ਜ਼ਰੂਰ ਨੇ, ਤਾਂ ਕਿ ਜ਼ਿਲ੍ਹੇ ਦੇ ਵਿੱਚ ਜਿਹੜੀ ਟੀਮ ਜਿੱਤੇ, ਉਹਨੂੰ ਗ੍ਰੈਜੂਏਸ਼ਨ ਕਰਾਉਣ ਦੇ ਵੇਲੇ ਕੋਈ ਦਿੱਕਤ ਨਾ ਆਵੇ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਸਾਥੀਓ, ਪਿਛਲੀ ਵਾਰ ਆਪਾਂ ਟੂਰਨਾਮੈਂਟ ਕਰਾਏ, ਬਹੁਤ ਵਧੀਆ ਟੂਰਨਾਮੈਂਟ ਹੋਏ। ਕੋਈ ਛੁੱਟ-ਪੁੱਟ ਕੋਈ ਹੋਏਗੀ ਕਿਸੇ ਦੀ ਸ਼ਿਕਾਇਤ, ਮੈਨੂੰ ਨਹੀਂ ਲੱਗਦਾ ਤੁਹਾਡੇ ਵਿੱਚੋਂ ਪਿਛਲੇ ਸੈਸ਼ਨ ਜਿਹੜੇ ਆਪਾਂ ਖੇਡਾਂ ਕਰਾਈਆਂ ਨੇ, ਕਿਸੇ ਨੂੰ ਕੋਈ ਹੋਵੇ ਵੀ ਮੇਰੇ ਨਾਲ ਪਾਰਸ਼ੈਲਿਟੀ ਹੋ ਗਈ ਜਾਂ ਮੈਨੂੰ ਸਹੀ ਬੱਚੇ ਮੇਰੇ ਜਿਹੜੇ ਨੇ ਉਹ ਨਹੀਂ ਖਿਡਾਏ ਗਏ। ਜਿਹਨੇ ਵੀ ਮੈਨੂੰ ਫੋਨ ਕੀਤਾ, ਹਾਲਾਂਕਿ ਇੱਕ ਅੱਧਾ ਫੋਨ ਹੀ ਆਇਆ, ਮੇਰਾ ਇੱਕੋ ਹੀ ਕਹਿਣਾ ਸੀ ਵੀ ਜੋ ਸਹੀ ਹੱਕ ਬਣਦਾ ਉਹ ਦਿੱਤਾ ਜਾਵੇ ਤੇ ਮੈਨੂੰ ਲੱਗਦਾ ਉਹ ਬੰਦਾ ਸੈਟਿਸਫਾਈ ਹੋਏਗਾ ਜਿਹੜੇ ਆਪਾਂ ਟੂਰਨਾਮੈਂਟ ਕਰਾਏ ਨੇ। ਹੁਣ ਵੀ ਆਪਾਂ ਟੂਰਨਾਮੈਂਟ ਕਰਾਉਣੇ ਨੇ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਬੱਚੇ ਬੱਚੇ ਨੇ, ਆਪਾਂ ਮੈਚਿਓਰ ਹਾਂ। ਬੱਚਾ ਗਲਤ ਹੋ ਸਕਦਾ ਹੈ, ਬੱਚਾ ਤਾਂ ਮਾੜਾ ਜਿਹਾ ਉਹਦੇ ਨਾਲ ਹੋ ਜਾਵੇ, ਉਹਨੂੰ ਲੱਗਦਾ ਵੀ ਮੇਰੇ ਨਾਲ ਬਹੁਤ ਧੱਕਾ ਹੋ ਗਿਆ। ਪਰ ਆਪਾਂ ਸੋਚ ਸਮਝ ਕੇ ਬਿਨਾਂ ਕਿਸੇ ਲਾਡ ਡਾਟ ਤੋਂ ਆਪਾਂ ਆਪਣੇ ਸਾਰੇ ਟੂਰਨਾਮੈਂਟ ਕਰਾਵਾਂਗੇ, ਕੋਈ ਦਿੱਕਤ ਨਹੀਂ ਆਵੇਗੀ, ਕਿਉਂਕਿ ਪਿਛਲੀ ਵਾਰ ਵਧੀਆ ਆਪਣਾ ਕੰਮ ਚੱਲਿਆ, ਚਾਹੇ ਕੋਈ ਵੀ ਖੇਡ ਹੋਵੇ, ਕਿਤੇ ਵੀ ਹੋਵੇ। ਦੂਸਰਾ ਫੰਡ ਹੈਗਾ, ਪਿਛਲੀ ਵਾਰੀ ਦਾ ਫੰਡ ਆਪਣੇ ਕੋਲ ਪਿਆ ਹੈ। ਇਸ ਵਾਰ ਅਸੀਂ ਇਹ ਸਲਾਹ ਕੀਤੀ ਹੈ ਕਿ ਜਿਹੜਾ ਟੂਰਨਾਮੈਂਟ ਕਰਾਏਗਾ, ਜੇ ਹੈਵੀ ਟੂਰਨਾਮੈਂਟ ਹੈ, ਜ਼ਿਆਦਾ ਬੱਚੇ ਨੇ, ਉਹ ਅਸੀਂ ਟੋਟਲ ਅਮਾਊਂਟ ਨੂੰ ਸਿਰਫ ਇਹ ਸਟੇਸ਼ਨਰੀ ਦੇ ਪੈਸੇ ਕੱਢਣਗੇ ਵਿੱਚੋਂ ਜਿਹੜੇ ਉਹਨਾਂ ਨੂੰ ਚਾਹੀਦੇ ਹੋਏ, ਬਾਕੀ ਪੈਸੇ ਟੋਟਲ ਜਿਹੜੇ ਆਪਣੇ ਬੱਚੇ ਪਾਰਟੀਸਪੇਟ ਕਰਨਗੇ ਉਹਨੂੰ ਭਾਗ ਕਰਕੇ ਪਰ ਬੱਚੇ ਦੇ ਹਿਸਾਬ ਨਾਲ ਹਰੇਕ ਸਕੂਲ ਨੂੰ ਅਸੀਂ ਜਿਹੜਾ ਟੂਰਨਾਮੈਂਟ ਕਰਾਏਗਾ ਉਹਨੂੰ ਦਿਆਂਗੇ। ਇਹਦੇ 'ਚ ਕੋਈ ਤੁਹਾਨੂੰ ਚਾਹੇ ਕਿਸੇ ਨੂੰ 2000 ਆਉਣ, ਚਾਹੇ 5000 ਆਉਣ, ਜਿੰਨੇ ਵੀ ਸਰਕਾਰੀ ਸਕੂਲ ਨੇ, ਕਿਉਂਕਿ ਸਰਕਾਰੀ ਸਕੂਲਾਂ ਕੋਲੇ ਤਕਰੀਬਨ ਫੰਡਾਂ ਦੀ ਘਾਟ ਹੁੰਦੀ ਹੈ, ਉਹ ਉਹਨਾਂ ਨੂੰ ਦਿੱਤੇ ਜਾਣਗੇ। ਨਿਆਂਪੂਰਵਕ ਹੋਏਗਾ ਇਹ ਵੀ ਕੰਮ। ਇਹ ਨਹੀਂ ਵੀ ਇੱਕ ਬੰਦਾ ਜਾਣਦਾ ਉਹਨੂੰ ਜ਼ਿਆਦਾ ਦੇ ਦਈਏ, ਦੂਜੇ ਨੂੰ ਘੱਟ, ਇਹ ਚੀਜ਼ ਵੀ ਨਹੀਂ ਹੋਏਗੀ। ਤੀਸਰਾ, ਇੱਕ ਜਿਹੜੀ ਕੰਡੀਸ਼ਨ ਹੈਗੀ ਹੈ, ਇਹ ਫੰਡ ਤੇ ਜਿਹੜਾ ਆਪਣੇ ਫੰਡ ਇੱਥੇ ਜਮ੍ਹਾਂ ਕਰਾਉਣੇ ਨੇ, ਉਹ ਪਰਮਜੀਤ ਸਰ ਧਿਆਨ ਰੱਖਣਗੇ। ਹਰੇਕ ਸਕੂਲ ਦਾ ਜਿਹੜਾ ਉਹ ਫੰਡ ਪਹੁੰਚ ਜਾਣਾ ਚਾਹੀਦਾ ਤਾਂ ਕਿ ਸਾਨੂੰ ਜਿਹੜਾ ਟੈਕਨੀਕਲ ਕੋਈ ਪ੍ਰੋਬਲਮ ਨਾ ਆਵੇ। ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਵੀ 10 ਟੀਮਾਂ ਜਿਹੜੀਆਂ ਨੇ ਉਹ ਜ਼ਿਲ੍ਹੇ ਲੈਵਲ ਤੇ ਸ਼ਾਮਲ ਹੋਣੀਆਂ ਜ਼ਰੂਰੀ ਨੇ, ਕਿਉਂਕਿ ਇਹਨਾਂ ਦਾ ਖੁਦ ਬੱਚਾ ਕਹਿੰਦੇ ਮੇਰਾ ਸੀ, ਟੀਮਾਂ ਨੌ ਰਹਿ ਗਈਆਂ, ਮੇਰੇ ਬੱਚੇ ਦੀ ਗ੍ਰੈਜੂਏਸ਼ਨ ਨਹੀਂ ਹੋਈ, ਤਾਂ ਉਹ ਆਪਾਂ ਨੂੰ ਧਿਆਨ ਹੈ। ਮੌਕੇ 'ਤੇ ਹੀ ਮੰਨ ਲਓ ਛੇ ਟੀਮਾਂ ਹੈਗੀਆਂ ਨੇ, ਕਿਸੇ ਮੌਕੇ 'ਤੇ ਕਹਿ ਦਿਓ ਕਿਸੇ ਸਕੂਲ ਨੂੰ ਵੀ ਯਾਰ ਤੂੰ 15 ਬੱਚੇ ਜਾਂ ਜਿਹੜੇ ਵੀ ਬੱਚੇ ਇਕੱਠੇ ਕਰ ਲਿਆ, ਤੇਰੀ ਟੀਮ ਪਾਰਟੀਸਪੇਟ ਕਰਾ ਦਿੰਦੇ ਆ। ਉਹਦੇ ਨਾਲ ਸਾਰਾ ਆਪਣਾ ਕੋਰਮ ਪੂਰਾ ਹੋ ਜਾਏਗਾ, ਅੱਗੋਂ ਤੁਹਾਨੂੰ ਦਿੱਕਤ ਨਹੀਂ ਆਏਗੀ। ਤੇ ਮੈਨੂੰ ਲੱਗਦਾ ਵੀ ਆਪਾਂ ਵਧੀਆ ਹੀ ਕੰਮ ਚਲਾਇਆ। ਮੇਰੇ ਤੋਂ ਕਿਸੇ ਨੂੰ ਕੋਈ ਦਿੱਕਤ ਹੋਵੇ, ਮੈਨੂੰ ਦੱਸ ਸਕਦਾ, ਮੈਂ ਉਹਨੂੰ ਸੁਧਾਰ ਲਾਂਗਾ। ਸਾਡੇ ਦੋ ਸਾਥੀ ਨੇ, ਇਹਨਾਂ ਤੋਂ ਕੋਈ ਦਿੱਕਤ ਹੋਵੇ ਤਾਂ ਵੀ, ਤੇ ਜੇ ਤੁਹਾਡੇ ਤੋਂ ਸਾਨੂੰ ਹੋਏਗੀ ਤਾਂ ਤੁਹਾਨੂੰ ਅਸੀਂ ਮੂੰਹ ਦੇ ਉੱਤੇ ਗੱਲ ਕਵਾਂਗੇ ਵੀ ਇਹ ਸਹੀ ਹੈ, ਗਲਤ ਹੈ। ਤੇ ਇਹਨਾਂ ਗੱਲਾਂ ਦੇ ਨਾਲ ਜੀ ਧੰਨਵਾਦ। ਤੇ ਠੀਕ।
ਬਾਕੀ ਹੁਣ ਆਪਾਂ ਟੂਰਨਾਮੈਂਟ ਵੰਡਾਂਗੇ, ਸਾਰੇ ਹੀ ਸਹਿਯੋਗ ਕਰਾਂਗੇ, ਤੁਸੀਂ ਵੀ ਕਰਨਾ ਹੈ, ਕਿਉਂਕਿ ਕਈ ਟੂਰਨਾਮੈਂਟ ਥੋੜ੍ਹੇ ਟਾਈਮ ਤੋਂ ਵੱਧ ਹੀ ਚੱਲ ਜਾਂਦੇ ਆ। ਤੇ ਆਪਣੇ ਟੀਚਰ ਸਾਹਿਬਾਨ ਦੇ ਦਿਮਾਗ 'ਚ 2 ਵਜੇ ਵੜਿਆ ਹੋਇਆ, 2 ਵਜੇ ਸਕੂਲ ਦੇ ਬੰਦੇ ਤਾਂ ਤੁਹਾਨੂੰ ਪਤਾ ਹੈ ਵੀ ਬਹੁਤ ਹੀ ਘੱਟ ਰੁਕ ਕੇ ਰਾਜੀ ਨੇ। ਕੁਝ ਬੰਦੇ ਹੀ ਹੁੰਦੇ ਨੇ, 20% ਬੰਦੇ ਜਿਹੜੇ ਸਕੂਲ ਟਾਈਮ ਤੋਂ ਫਾਲਤੂ ਟਾਈਮ ਦਿੰਦੇ ਨੇ। ਬਾਕੀ ਆਪਣੇ ਹੀ ਬੰਦੇ ਅਸੀਂ ਲਾਵਾਂਗੇ ਡਿਊਟੀਆਂ, ਉਹ ਉੱਥੇ ਰਹਿਣ ਤੇ ਉਹ ਆਪਣੇ ਬੰਦੇ ਜਦੋਂ ਆਪਣੇ ਤੇ ਪੈਂਦੀ ਹੈ, ਉਦੋਂ ਪਤਾ ਲੱਗਦਾ ਹੈ ਵੀ ਬੰਦਾ ਕੋਈ ਨਹੀਂ ਹੈਗਾ ਤੇ ਟੂਰਨਾਮੈਂਟ ਕਰਾਉਣਾ ਹੈ। ਸੋ ਆਪਣੇ ਆਪ ਨੂੰ ਉਹਦੀ ਜਗ੍ਹਾ ਤੇ ਖੜ੍ਹੇ ਕਰਕੇ ਹੀ ਆਪਾਂ ਚੱਲਣਾ ਵੀ ਜਦੋਂ ਸਾਰੇ ਜਾਣ, ਇਹ ਨਹੀਂ ਹੈਗਾ ਮੈਨੂੰ ਕੰਮ ਹੈ ਯਾਰ ਤੂੰ ਕਰਾ ਲਈਂ। ਇਹ ਮੈਂ ਆਮ ਵੇਖਣ 'ਚ ਆਇਆ, ਇੱਥੇ ਨੇੜੇ ਤੇੜੇ ਜਾਣਾ ਹੁੰਦਾ ਕੋਈ 2 ਘੰਟੇ, 3 ਘੰਟੇ, ਕਿਉਂਕਿ 2-3 ਦਿਨ ਦੀ ਗੱਲ ਹੈਗੀ ਹੈ। ਤੇ ਲੇਟ ਵੀ ਹੁੰਦੇ ਹੋ, ਹੋਵੋ, ਪਰ ਆਪਦੇ ਸਾਥੀ ਦਾ ਫਿਜ਼ੀਕਲ ਵਾਲੇ ਤਾਂ ਜ਼ਰੂਰ ਆਪਦੇ ਸਾਥੀ ਦਾ ਸਾਥ ਦੇ ਕੇ ਪੂਰਾ ਪੂਰਾ ਟੂਰਨਾਮੈਂਟ ਸੰਪੰਨ ਕਰਾ ਕੇ, ਕੋਈ ਇਨਡਿਸਿਪਲਿਨ ਹੁੰਦਾ ਤਾਂ ਵੀ ਤੁਸੀਂ ਇਕੱਠੇ ਹੋਣੇ, ਅਸੀਂ ਤੁਹਾਡੇ ਨਾਲ ਹਾਂ ਜੀ। ਤੇ ਉਮੀਦ ਹੈ ਵੀ ਆਪਾਂ ਵਧੀਆ ਹੀ ਟੂਰਨਾਮੈਂਟ ਕਰਾਵਾਂਗੇ। ਧੰਨਵਾਦ।
ਤਾਂ ਕਿਰਪਾ ਕਰਕੇ ਵੀ ਸਮਰੀ ਸ਼ੀਟ ਪੂਰੀ ਹੋਵੇ, ਨਹੀਂ ਤਾਂ ਸਾਡੇ ਸਕੱਤਰ ਸਾਹਿਬ ਨੂੰ ਬਹੁਤ ਦਿੱਕਤ ਆਉਂਦੀ, ਕੋਈ ਵੀ ਕਾਲਮ ਅਧੂਰਾ ਹੈ। ਸਮਰੀ ਸ਼ੀਟ ਪਲੱਸ ਉਹਦੇ ਨਾਲ ਜ਼ੋਨ ਲੈਵਲ ਦੀ ਉਹਨਾਂ ਜਾਰੀ ਕੀਤੀਆਂ ਸਿਲੈਕਸ਼ਨ ਲਿਸਟਾਂ। ਅਸੀਂ ਇਹ ਟੂਰਨਾਮੈਂਟ ਕਰਾ ਰਹੇ ਹਾਂ, ਫਰਜ਼ ਕਰੋ ਹੈਂਡਬਾਲ ਦਾ ਵਰਿਆਮ ਖੇੜੇ, ਤੇ ਜਿਨ੍ਹਾਂ ਦੀ ਡਿਊਟੀ ਹੈਗੀ, ਉਹ ਸਾਥੀ ਉਹ ਡਿਊਟੀ ਕਰਕੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਲੱਭਣਾ ਬੜਾ ਔਖਾ ਹੋ ਜਾਂਦਾ ਵੀ ਸਿਲੈਕਸ਼ਨ ਲਿਸਟਾਂ ਤੇ ਸਾਈਨ ਕਰਾਉਣੇ ਨੇ, ਕਿਹੜੇ ਕਿਹੜੇ ਬੱਚੇ ਪਾਉਣੇ ਨੇ। ਕਿਰਪਾ ਕਰਕੇ ਟੂਰਨਾਮੈਂਟ ਖਤਮ ਹੋਣ ਤੋਂ ਬਾਅਦ ਉਸੇ ਦਿਨ ਹੀ ਉਸ ਗੇਮ ਦੀ ਜਿਹੜੀ ਸਿਲੈਕਸ਼ਨ ਲਿਸਟ ਹੈ ਉਹ ਕੰਪਲੀਟ ਕਰਕੇ ਤੁਸੀਂ ਸਕੱਤਰ ਸਾਹਿਬ ਨੂੰ ਭਾਵੇਂ 2-4 ਦਿਨ ਬਾਅਦ ਰਿਕਾਰਡ ਦੇ ਦਿਓ, ਪਰ ਉਹ ਪੂਰਾ ਸ਼ਾਮ ਨੂੰ ਉਸੇ ਦਿਨ ਕਰ ਲਿਆ ਜਾਵੇ ਤਾਂ ਚੰਗੀ ਗੱਲ ਹੈ। ਤੁਸੀਂ ਜਿਹੜੇ ਬੱਚੇ ਪਾਉਣੇ ਨੇ ਆਪਦੇ ਜਾਂ ਜਿਹੜੇ ਗੇਮ ਕਰਾ ਰਹੇ ਨੇ, ਸਿਲੈਕਟਰ ਹੈਗੇ ਨੇ, ਉਹਨਾਂ ਸਿਲੈਕਟਰਾਂ ਨੇ ਕਿਹੜੇ ਕਿਹੜੇ ਬੱਚੇ ਆਪਣੇ ਦੱਸਣੇ, ਉਸੇ ਦਿਨ ਕਰਕੇ ਜਾਓ। ਪਲੀਜ਼ ਇਹ ਜ਼ਰੂਰ ਤੁਸੀਂ ਖਿਆਲ ਰੱਖੋ, ਕਿਉਂਕਿ ਬਾਅਦ 'ਚ ਆਪਾਂ ਇੱਕ ਦੂਜੇ ਨੂੰ ਲੱਭਦੇ ਰਹਿੰਦੇ ਹਾਂ ਕਿ ਤੇਰੇ ਸਾਈਨ ਰਹਿ ਗਏ, ਉਹ ਫਰਜ਼ੀ ਜਿਹਾ ਕੰਮ ਹੋ ਜਾਂਦਾ, ਠੀਕ ਨਹੀਂ ਲੱਗਦਾ। ਤਾਂ ਇਸ ਗੱਲ ਦਾ ਖਿਆਲ ਰੱਖਣਾ, ਇੱਕ ਤਾਂ ਸਮਰੀ ਸ਼ੀਟ ਦਾ ਕੋਈ ਵੀ ਕਾਲਮ ਅਧੂਰਾ ਨਾ ਹੋਵੇ, ਸਿਲੈਕਸ਼ਨ ਲਿਸਟ ਪੂਰੀ ਕਰਕੇ ਸਾਰਾ ਸਮਾਨ ਆਪਾਂ ਸਕੱਤਰ ਸਾਹਿਬ ਕੋਲ ਜਦੋਂ ਸਰਟੀਫਿਕੇਟ ਲੈਣ ਜਾਂਦੇ ਹਾਂ ਤੇ ਫਿਰ ਹੁਣ ਵੀ ਸਾਡਾ ਰਿਕਾਰਡ ਕੱਢ ਲੈਂਦੇ ਨੇ ਵੀ ਤੁਹਾਡੀ ਆਹ ਕਮੀਆਂ ਨੇ, ਆਹ ਕਮੀਆਂ ਨੇ, ਉਹ ਚੰਗਾ ਨਹੀਂ ਲੱਗਦਾ। ਤਾਂ ਸਾਥੀਓ, ਹੁਣ ਆਪਾਂ ਮਿਲ ਜੁਲ ਕੇ ਜਿਹੜਾ 2024-25 ਦਾ ਕੈਲੰਡਰ ਹੈ, ਉਹਨੂੰ ਜਾਰੀ ਕਰਨ ਜਾ ਰਹੇ ਹਾਂ। ਸਾਰੇ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਇਹ ਨੰਬਰ 1 ਨੰਬਰ ਤੇ ਐਥਲੈਟਿਕਸ, ਇਹਦਾ ਥਾਂ ਤੇ ਮਿਤੀ ਉਹਨਾਂ ਨੇ ਦੱਸਿਆ ਵੀ ਥਾਂ ਦਾ ਆਪਾਂ ਪੁੱਛ ਲਾਂਗੇ ਸਤਿਅਮ ਕਾਲਜ ਨੂੰ, ਜਾਂ ਕੋਈ ਹੋਰ ਸਾਥੀ ਕਰਾਉਣਾ ਚਾਹੁੰਦਾ ਹੈ, ਤੇ ਨਹੀਂ ਤਾਂ ਸੱਪਾਂ ਵਾਲੀ ਆਪਾਂ ਰੱਖ ਦਿਆਂਗੇ। ਇਹ ਕਹਿੰਦੇ 2 ਸਤੰਬਰ ਤੋਂ ਲੈ ਕੇ 6 ਸਤੰਬਰ ਦੇ ਵਿੱਚ ਵਿੱਚ ਕਰਾ ਲਓ ਜ਼ੋਨ ਇਹਦਾ। ਡੇਟਾਂ ਆਈਆਂ ਨੇ ਆਪਣੇ ਕੋਲ, ਇਹਦੀ ਆਪਾਂ ਬਾਅਦ ਚ ਮਿਤੀ ਰੱਖ ਕੇ ਤੁਹਾਨੂੰ ਪਾ ਦਿਆਂਗੇ ਗਰੁੱਪ ਦੇ ਵਿੱਚ, ਕਿਉਂਕਿ 2 ਸਤੰਬਰ ਅਜੇ ਲੇਟ ਹੈ, ਪੱਕਾ ਕੀ ਕਰਨਾ, ਕੋਈ ਬਾਰਿਸ਼ ਮੌਸਮ ਦੇਖਣਾ, ਠੀਕ ਹੈ ਜੀ।
ਤੇ ਸਾਡੇ ਜਿਹੜੇ ਪ੍ਰੈਸ ਸਕੱਤਰ ਨੇ ਸੁਖਜੀਤ ਸਿੰਘ ਜੀ, ਕੈਲੰਡਰ ਤਿਆਰ ਕਰਨ ਵਿੱਚ ਵੀ ਹੈਲਪ ਕਰਦੇ ਨੇ, ਰਤਨ ਲਾਲ ਜੀ, ਇਹ ਸਾਰੇ ਤੁਸੀਂ ਖਿਆਲ ਰੱਖਣਾ ਇਹਨਾਂ ਚੀਜ਼ਾਂ ਦਾ, ਨੋਟ ਕਰੀ ਚੱਲੋ, ਕਾਗਜ਼ ਲੈ ਲਓ, ਉਸ ਹਿਸਾਬ ਨਾਲ ਕੈਲੰਡਰ ਤੁਸੀਂ ਕਾਗਜ਼ ਤੇ ਨੋਟ ਕਰੋ। ਦੂਸਰੇ ਨੰਬਰ ਤੇ ਜੀ ਆਪਣੇ ਬੈਡਮਿੰਟਨ। ਪਹਿਲਾਂ ਤੁਸੀਂ ਜੀ ਸਵੈ ਇੱਛਾ ਨਾਲ ਦੱਸਣਾ ਹੈ, ਜਿਸ ਵੀ ਸਾਥੀ ਕੋਲ ਸਹੂਲਤ ਹੈਗੀ ਹੈ ਬੈਡਮਿੰਟਨ ਗੇਮ ਕਰਾਉਣ ਦੀ। ਠੀਕ ਹੈ ਜੀ, ਜਿਮਨੇਜ਼ੀਅਮ ਹਾਲ ਹੈਗਾ ਖੂਈਆਂ ਸਰਵਰ ਕੋਲ, 14, 17, 19, ਲੜਕੇ ਲੜਕੀਆਂ। ਠੀਕ ਹੈ ਜੀ, ਮਿਤੀ ਦੱਸੋ ਜੀ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੂਈਆਂ ਸਰਵਰ, ਨੋਟ ਕਰ ਲਓ ਜੀ ਬੈਡਮਿੰਟਨ। ਮਿਤੀ ਦੱਸੋ ਜੀ। 25 ਕਰ ਦਈਏ ਜੀ?
25, 26 ਤੇ ਹੋਰ ਪਈ ਤਾਂ 27।
ਵਿੱਚ ਆ ਕੈਲੰਡਰ ਦੇਖਿਆ ਜੀ ਮਾੜਾ ਜਿਹਾ ਇਸ ਵਾਰ।
27 ਸ਼ਨੀਵਾਰ, 27।
ਸ਼ਨੀਵਾਰ।
ਲੱਗੂਗਾ ਸ਼ਨੀਵਾਰ, ਕੋਈ ਛੁੱਟੀ ਨਹੀਂ ਹੈਗੀ।
ਨਹੀਂ।
ਸਿਰਫ ਸੈਕਿੰਡ ਸੈਟਰਡੇ ਛੁੱਟੀ, ਹੋਰ ਕੋਈ ਛੁੱਟੀ ਨਹੀਂ।
ਤੀਸਰਾ ਦਿਨ ਵੀ ਲੱਗੂਗਾ।
ਹਾਂ, ਲੱਗ ਸਕਦਾ।